ਕਿ ਜਿਹੜੇ ਇੰਟਰਸਟਿੰਗ ਮੁਕਾਬਲੇ ਹੋਣਗੇ ਜ਼ਿੰਦਗੀ ਦੇ, ਪੋਲਿਟਿਕਸ ਦੇ, ਉਹ ਮੈਨੂੰ ਖੇਡਣ ਦੀ ਆਦਤ ਹੈ। ਸੋ 100% ਜੇ ਇੰਟਰਸਟਿੰਗ ਮੁਕਾਬਲਾ ਹੋਇਆ ਤਾਂ ਰਾਜਾ ਵੜਿੰਗ ਜ਼ਰੂਰ ਖੇਡਦਾ ਉਹ ਮੁਕਾਬਲਾ। ਅਕਾਲੀ ਦਲ ਸਾਰਾ ਜਾਂਦਾ ਹੈ, ਨਹੀਂ ਜਾਂਦਾ, ਕਈ ਵਾਰੀ 50-50 ਸਾਲ ਜਿਨ੍ਹਾਂ ਲੋਕਾਂ ਨੇ ਤੱਕੜੀ ਤੇ ਮੋਹਰ ਲਾਈ, ਉਹਨਾਂ ਤੋਂ ਲੱਗਦੀ ਨਹੀਂ ਹੈ। ਜਿਨ੍ਹਾਂ ਨੇ 50-50 ਸਾਲ ਪੰਜੇ ਤੇ ਮੋਹਰ ਲਾਈ ਹੈ, ਉਹਨਾਂ ਤੋਂ ਦੂਸਰੀ ਪਾਰਟੀ ਨੂੰ ਲੱਗਦੀ ਨਹੀਂ। ਅੰਦਰ ਹੀ ਅੰਦਰ ਜਨਤਾ ਨੇ ਰਿਵੋਲਟ ਕਰਤਾ ਇਸ ਗੱਲ ਦਾ ਕਿ ਨਹੀਂ, 2.5 ਸਾਲ ਇੱਥੇ ਆਏ ਨਹੀਂ, ਸਾਡੀ ਪਾਰਟੀ ਨੂੰ ਇਗਨੋਰ ਕੀਤਾ, ਗਏ ਨਹੀਂ, ਤੇ ਹੁਣ ਇਹਨਾਂ ਨੇ ਇੱਕ ਬਾਹਰੋਂ ਲਿਆ ਕੇ ਬੰਦਾ ਸਾਡੇ ਉੱਪਰ ਫਿਰ ਬਾਤਾ। ਸੁਖਬੀਰ ਸਿੰਘ ਬਾਦਲ ਮੈਦਾਨ ਦੇ ਵਿੱਚ ਨੂੰ ਹੁਣ ਆਉਣਾ ਚਾਹੀਦਾ। ਅਖੀਰਲੀ ਘੜੀ ਦੇ ਵਿੱਚ ਅੰਤਿਮ ਜਦੋਂ ਕਿਲਾ ਢਹਿੰਦਾ ਹੋਵੇ ਤੇ ਫਿਰ ਜਰਨਲ ਅੱਗੇ ਆ ਕੇ ਆਮ ਆਦਮੀ ਪਾਰਟੀ ਦਾ ਕੇਡਰ ਹੈ, ਤਾਂ ਫਿਰ ਤੁਸੀਂ ਜੇ ਹਿਸਾਬ ਲਾਉਂਗੇ 40 ਉਹਨਾਂ ਦੀ ਤੇ 50 ਦੇ ਲਗਭਗ ਇਹਨਾਂ ਦੀ, ਇਹ ਤਾਂ 90 ਹੋ ਗਈ, ਸੌ ਜਾਣ ਫਿਰ ਘਰੇ ਜਾ ਕੇ। ਜੇ ਐਦਾਂ ਫਿਗਰਾਂ ਤੁਸੀਂ ਗਿਣੋਗੇ ਤਾਂ ਇਹ ਕੋਈ ਗੱਲ ਬਣਦੀ ਨਹੀਂ ਹੈ। ਮੈਂ ਕਿਸੇ ਦੇ ਵਰਸਸ ਵਰਸਸ ਨਹੀਂ ਹੈ, ਮੈਂ ਤਾਂ ਹਮੇਸ਼ਾ ਰੋਚਕ ਮੁਕਾਬਲਿਆਂ ਦਾ ਆਦੀ ਹੈਗਾ।
ਅੱਜ ਦਾ ਦਿਨ ਜੁਆਇਨਿੰਗਾਂ ਦੇ ਨਾਲ ਭਰਿਆ ਹੋਇਆ ਰਿਹਾ, ਜਿੱਥੇ ਇੱਕ ਪਾਸੇ ਗਿੱਦੜਬਾਹਾ ਦੇ ਵਿੱਚ ਡਿੰਪੀ ਢਿੱਲੋਂ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਗਿਆ ਤੇ ਦੂਸਰੇ ਪਾਸੇ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਵੱਲੋਂ ਘਰ ਵਾਪਸੀ ਕੀਤੀ ਗਈ ਹੈ। ਤੇ ਇਸ ਦੇ ਵਿਚਾਲੇ ਹੀ ਕਾਂਗਰਸ ਪਾਰਟੀ ਦੇ ਪ੍ਰਧਾਨ Amarinder Singh Raja Warring ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਅਖੀਰਕਾਰ ਇਹਨਾਂ ਜੁਆਇਨਿੰਗਾਂ ਨੂੰ ਕਿਸ ਤਰ੍ਹਾਂ ਨਾਲ ਦੇਖਦੇ ਨੇ, ਕਿਉਂਕਿ ਗਿੱਦੜਬਾਹਾ ਹਲਕਾ ਉਹਨਾਂ ਦਾ ਆਪਦਾ ਹਲਕਾ ਰਿਹਾ ਹੈ। ਤਾਂ ਉਹ ਸਭ ਤੋਂ ਪਹਿਲਾਂ ਉਹੀ ਜਾਣਾਂਗੇ ਕਿ ਡਿੰਪੀ ਦੀ ਜੁਆਇਨਿੰਗ ਨੂੰ ਕਿਸ ਤਰ੍ਹਾਂ ਨਾਲ ਦੇਖਦੇ ਨੇ। ਵੜਿੰਗ ਸਾਹਿਬ, ਡਿੰਪੀ ਢਿੱਲੋਂ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਹੈ, ਕਿਸ ਤਰ੍ਹਾਂ ਨਾਲ ਦੇਖਦੇ ਹੋ? ਕੀ ਲੱਗਦਾ ਕਿ ਹੋਰ ਮਜ਼ਬੂਤੀ ਨਾਲ ਤੁਹਾਨੂੰ ਵੀ ਉਤਰਨਾ ਪਵੇਗਾ?
ਨਹੀਂ, ਮਜ਼ਬੂਤੀ ਤਾਂ ਯਾਰ ਮੈਨੂੰ ਤਾਂ ਲੱਗਦਾ ਅੱਗੇ ਨਾਲੋਂ ਕਮਜ਼ੋਰ ਹੀ ਹੋਏ ਨੇ ਢਿੱਲੋਂ ਸਾਹਿਬ। ਅਕਾਲੀ ਦਲ 'ਚ ਜ਼ਿਆਦਾ ਸਟਰੋਂਗ ਸੀਗੇ।
ਲੱਗਦਾ ਕਮਜ਼ੋਰ ਹੋਏ ਨੇ ਉਹ? ਉਹ ਤਾਂ ਕਹਿ ਰਹੇ ਨੇ ਕਿ ਹੋਰ ਦੁੱਗਣੀ ਤਾਕਤ ਦੇ ਨਾਲ ਹੁਣ ਲੜਨਗੇ ਉਹ।
ਟਾਈਮ ਹੀ ਦੱਸੇਗਾ ਬ੍ਰਦਰ ਕਿ ਦੁੱਗਣੀ ਤਾਕਤ ਮਿਲਦੀ ਹੈ ਕਿ ਲੋਕ ਰਿਐਕਟ ਕਿਵੇਂ ਕਰਦੇ ਨੇ। ਤੁਹਾਡੇ ਨਾਲ ਸਾਰੇ ਲੋਕ ਜਾਂਦੇ ਨਹੀਂ, ਕਈ ਵਾਰੀ 50,000 ਦੇ ਵੋਟ ਲਗਭਗ ਪਈ ਆ ਉਹਨਾਂ ਨੂੰ, ਸਾਰੇ ਲੋਕ ਜਾਂਦੇ ਨਹੀਂ ਹੈ। ਐਂਡ ਜਿਹੜਾ ਆਮ ਆਦਮੀ ਪਾਰਟੀ ਦਾ ਕੇਡਰ ਹੈ, ਤਾਂ ਫਿਰ ਤੁਸੀਂ ਜੇ ਹਿਸਾਬ ਲਾਉਂਗੇ 40 ਉਹਨਾਂ ਦੀ ਤੇ 50 ਦੇ ਲਗਭਗ ਇਹਨਾਂ ਦੀ, ਇਹ ਤਾਂ 90 ਹੋ ਗਈ, ਸੌ ਜਾਣ ਫਿਰ ਘਰੇ ਜਾ ਕੇ। ਜੇ ਐਦਾਂ ਫਿਗਰਾਂ ਤੁਸੀਂ ਗਿਣੋਗੇ ਤਾਂ ਇਹ ਕੋਈ ਗੱਲ ਬਣਦੀ ਨਹੀਂ ਹੈ। ਸੋ ਮੇਰੇ ਕਹਿਣ ਦਾ ਮਤਲਬ ਲੋਕਾਂ ਦਾ ਰਿਐਕਸ਼ਨ ਕੀ ਹੁੰਦਾ ਹੈ, ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਉਹ ਕਿਵੇਂ ਰਿਐਕਟ ਕਰਨਗੇ, ਕਿਉਂਕਿ ਆਮ ਆਦਮੀ ਪਾਰਟੀ ਬਣੀ ਕਿੱਥੋਂ? ਅਕਾਲੀ ਦਲ ਤੇ ਕਾਂਗਰਸ ਚੋਂ ਹੀ ਨਿਕਲ ਕੇ ਗਏ ਬੰਦਿਆਂ ਨੇ ਬਣਾਈ ਨਾ, ਉਹਨਾਂ ਲੋਕਾਂ ਨੇ ਬਣਾਈ ਜਿਨ੍ਹਾਂ ਨੂੰ ਨਾ ਖੁਸ਼ ਸਨ। ਸੋ ਅਕਾਲੀ ਦਲ ਸਾਰਾ ਜਾਂਦਾ ਹੈ, ਨਹੀਂ ਜਾਂਦਾ, ਕਈ ਵਾਰੀ 50-50 ਸਾਲ ਜਿਨ੍ਹਾਂ ਲੋਕਾਂ ਨੇ ਤੱਕੜੀ ਤੇ ਮੋਹਰ ਲਾਈ ਹੈ, ਉਹਨਾਂ ਤੋਂ ਲੱਗਦੀ ਨਹੀਂ ਹੈ। ਜਿਨ੍ਹਾਂ ਨੇ 50-50 ਸਾਲ ਪੰਜੇ ਤੇ ਮੋਹਰ ਲਾਈ ਹੈ, ਉਹਨਾਂ ਤੋਂ ਦੂਸਰੀ ਪਾਰਟੀ ਨੂੰ ਲੱਗਦੀ ਨਹੀਂ ਹੈ। ਸੋ ਮੈਂ ਤਾਂ ਇਹ ਦੇਖਿਆ ਵੀ ਹੈ। ਸੋ let's see. ਲੇਕਿਨ ਨਾਲੇ ਜਿਹੜੀ ਸੱਤਾਧਰ ਸਰਕਾਰ ਦੀ ਗੱਲ ਹੈ ਨਾ, ਇਹਦੀ ਆਦਤ ਗਿੱਦੜਬਾਹਾ ਦੇ ਲੋਕਾਂ ਨੂੰ ਆਮ ਹੀ ਹੈ। ਗਿੱਦੜਬਾਹਾ ਨੇ ਬਹੁਤ ਵੱਡੀਆਂ ਵੱਡੀਆਂ ਤਾਕਤਾਂ ਵੇਖੀਆਂ। ਲੋਕ ਹਰਚਰਨ ਸਿੰਘ ਬਰਾੜ ਵੇਖੇ, ਪ੍ਰਕਾਸ਼ ਸਿੰਘ ਬਾਦਲ ਵੇਖੇ, ਜਗਮੀਤ ਸਿੰਘ ਬਰਾੜ ਵੇਖੇ, ਮਨਪ੍ਰੀਤ ਬਾਦਲ ਵੇਖਿਆ, ਰਾਜਾ ਵੜਿੰਗ ਵੇਖਿਆ। ਇਹ ਨਵੇਂ ਏਰੀਏ ਵਾਸਤੇ ਤਾਂ ਉੱਥੇ ਹੁੰਦਾ ਜਿੱਥੇ ਕੋਈ ਚੰਗਾ ਐਮਐਲਏ ਨਾ ਬਣਿਆ ਹੋਵੇ, ਮੰਤਰੀ ਨਾ ਬਣਿਆ ਹੋਵੇ, ਉੱਥੇ ਦਾ ਕਿਤੇ ਨਾ ਕਿਤੇ ਸਰਕਾਰ ਦਾ ਜਲਵਾ ਚੱਲ ਜਾਂਦਾ ਹੈ। ਇਹਨਾਂ ਦੇ ਤਾਂ ਰੋਜ਼ ਸਰਕਾਰ ਆਪਦੇ ਦਰਬਾਰ ਵੇਖੀ ਹੈ। ਸਭ ਕੰਮ ਦੇ ਵਿੱਚ ਗਿੱਦੜਬਾਹਾ ਹਮੇਸ਼ਾ ਅੱਗੇ ਰਿਹਾ ਹੈ, ਉੱਥੇ ਗੜ੍ਹ ਰਿਹਾ। ਪੰਜ ਵਾਰੀ ਤਾਂ ਚੀਫ ਮਿਨਿਸਟਰ ਵੇਖਿਆ ਉੱਥੇ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਤੁਹਾਨੂੰ ਯਾਦ ਦੱਸਾਂ ਕਿ ਜਦੋਂ ਸਰਦਾਰ ਬੇਅੰਤ ਸਿੰਘ 1995 ਦੇ ਵਿੱਚ ਜਾ ਕੇ ਉੱਥੇ ਬੈਠ ਗਏ, ਹਾਲਾਂਕਿ ਉਦੋਂ ਤਕੜਾ ਕੋਈ ਵਰਕਰ ਚੀਫ ਮਿਨਿਸਟਰ ਮੈਂ ਵੇਖਿਆ ਨਹੀਂ ਅੱਜ ਤੱਕ, ਜਾਂ ਪ੍ਰਕਾਸ਼ ਸਿੰਘ ਬਾਦਲ ਚਾਹੇ ਵਰਕਿੰਗ ਕਰਨ ਦੇ ਵਿੱਚ। ਸੋ ਮਨਪ੍ਰੀਤ ਸਿੰਘ ਬਾਦਲ ਚੁਣਾਵ ਜਿੱਤ ਗਏ। 3 ਸਾਲ ਪਏ ਸੀ ਸਰਕਾਰ ਨੂੰ। ਕਿੰਨੇ? 3 ਸਾਲ ਪਏ ਸੀ ਸਰਕਾਰ ਨੂੰ ਐਂਡ ਸਰਕਾਰ ਉੱਥੇ ਹਾਰ ਗਈ ਐਂਡ ਬਾਈ ਇਲੈਕਸ਼ਨ ਅਕਾਲੀ ਦਲ ਜਿੱਤ ਗਿਆ। ਸੋ ਮੇਰੇ ਕਹਿਣ ਦਾ ਮਤਲਬ, ਜੇ ਭਗਵੰਤ ਸਿੰਘ ਮਾਨ ਜੀ ਦਾ ਅਖੀਰਲਾ ਤੀਰ ਚਲਾਇਆ ਫੇਲ ਹੋ ਗਿਆ, ਅੰਦਰ ਹੀ ਅੰਦਰ ਜਨਤਾ ਨੇ ਰਿਵੋਲਟ ਕਰਤਾ ਇਸ ਗੱਲ ਦਾ ਕਿ ਨਹੀਂ, 2.5 ਸਾਲ ਇੱਥੇ ਆਏ ਨਹੀਂ, ਸਾਡੀ ਪਾਰਟੀ ਨੂੰ ਇਗਨੋਰ ਕੀਤਾ, ਗਏ ਨਹੀਂ, ਤੇ ਹੁਣ ਇਹਨਾਂ ਨੇ ਇੱਕ ਬਾਹਰੋਂ ਲਿਆ ਕੇ ਬੰਦਾ ਸਾਡੇ ਉੱਪਰ ਫਿਰ ਬਾਤਾ। ਕਿਉਂਕਿ ਪਿੰਡਾਂ ਦੇ ਵਿੱਚ ਹੁਣ ਜਿਹੜੇ ਢਿੱਲੋਂ ਸਾਹਿਬ ਦੇ ਬੰਦੇ ਆ, ਉਹਨਾਂ ਨੇ ਡੋਮੀਨੇਟ ਕਰਨਾ ਹੈ, ਉਹਨਾਂ ਨੇ ਉੱਤੇ ਆਪਦਾ ਹੱਕ ਜਤਾਉਣਾ, ਸਰਪੰਚੀ ਉਹ ਲੜਨਗੇ, ਬਲਾਕ ਸੰਮਤੀ ਉਹ ਲੜਨਗੇ। ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਵਰਕਰ ਚਾਹੇ ਉਹ ਜਿੰਨਾ ਮਰਜ਼ੀ ਕਹਿ ਲਓ, ਨੈਚੁਰਲੀ ਹੈ, ਜਿਹੜਾ ਪੁਰਾਣਾ ਬੰਦੇ ਜਿਹੜੇ ਆਮ ਆਦਮੀ ਪਾਰਟੀ ਨਾਲ ਸੀ, ਉਹ ਕਹਿਣਗੇ ਯਾਰ ਹੁਣ ਸਾਡੀ ਕੌਣ, ਉਹਨਾਂ ਦੀ ਲੜਾਈ ਹੈ ਰਿਫਟ। ਆਹਮਣੇ ਸਾਹਮਣੇ ਬੂਥਾਂ ਤੇ ਖੜ ਕੇ ਵੋਟਾਂ ਕਿਹਨੇ ਪਾਈਆਂ? ਆਮ ਆਦਮੀ ਪਾਰਟੀ ਤੇ ਅਕਾਲੀਆਂ ਨੇ ਲੜੋ ਲੜਾਈ ਕੀਤੀ ਤੇ ਕਾਂਗਰਸੀਆਂ ਨੇ। ਉਹ ਹੁਣ ਅੱਜ ਆਮ ਆਦਮੀ ਪਾਰਟੀ ਵਾਲਿਆਂ ਨੂੰ ਅਕਾਲੀ ਦਲ ਵਾਲੇ ਬੰਦੇ ਫੇਰ ਕਹਿਣਗੇ, ਜਿਹੜੇ ਪੁਰਾਣੇ ਬੰਦਿਆਂ ਨੂੰ ਵੀ ਦੇਖਿਆ ਨਾ ਪਲੇ। ਸੋ ਇਹਦਾ ਰਿਐਕਸ਼ਨ ਆਉਣਾ ਬਾਕੀ ਹੈ। ਕੋਈ ਇਹ ਨਹੀਂ ਹੈ ਕਿ ਬੜੀ ਵੱਡੀ ਮੱਲ ਮਾਰ ਲਈ ਹੈ ਕੀ ਨੇ ਆਦਰਨੀਯ ਮਾਨ ਸਾਹਿਬ ਹੋਰਾਂ ਨੇ। ਪਤਾ ਨਹੀਂ ਕੀ ਰਿਐਕਸ਼ਨ ਆਉਣਾ ਲੋਕਾਂ।
ਇਹਨਾਂ ਰਿਐਕਸ਼ਨ ਦੇ ਵਿਚਾਲੇ ਢਿੱਲੋਂ ਵਰਸਸ ਵੜਿੰਗ ਜੋ ਦੇਖਦੇ ਆਏ ਆ ਪਿਛਲੇ ਦੋ ਇਲੈਕਸ਼ਨਾਂ ਦੇ ਦਰਮਿਆਨ, ਕੀ ਉਹ ਦੁਬਾਰਾ ਦੇਖਣ ਨੂੰ ਮਿਲ ਸਕਦਾ ਹੈ?
ਉਹ ਮੈਂ ਕਿਸੇ ਦੇ ਵਰਸਸ ਵਰਸਸ ਨਹੀਂ ਹੈ, ਮੈਂ ਤਾਂ ਹਮੇਸ਼ਾ ਰੋਚਕ ਮੁਕਾਬਲਿਆਂ ਦਾ ਆਦੀ ਹੈਗਾ।
ਕੀ ਰੋਚਕ ਮੁਕਾਬਲਾ ਮੰਨ ਨਹੀਂ ਰਹੇ ਤੁਸੀਂ ਇਸ ਵਾਰ?
ਨਹੀਂ, ਰੋਚਕ ਮੁਕਾਬਲਾ ਦੇਖੋ, ਸੁਖਬੀਰ ਸਿੰਘ ਬਾਦਲ ਮੈਦਾਨ ਦੇ ਵਿੱਚ ਨੂੰ ਹੁਣ ਆਉਣਾ ਚਾਹੀਦਾ ਹੈ। ਅਖੀਰਲੀ ਘੜੀ ਦੇ ਵਿੱਚ ਅੰਤਿਮ ਜਦੋਂ ਕਿਲਾ ਢਹਿੰਦਾ ਹੋਵੇ ਤੇ ਫਿਰ ਜਰਨਲ ਅੱਗੇ ਆ ਕੇ ਖੜਦਾ।
ਸੁਖਬੀਰ ਬਾਦਲ ਆਉਂਦੇ ਨੇ, ਫਿਰ ਵੜਿੰਗ ਉਤਰਨਗੇ ਮੈਦਾਨ 'ਚ?
ਮੈਂ ਨਹੀਂ, ਇੱਕ ਤਾਂ ਸੁਖਬੀਰ ਬਾਦਲ ਤੇ ਮਨਪ੍ਰੀਤ ਬਾਦਲ ਦਾ ਜਿਹੜਾ ਲੋਕਾਂ 'ਚ ਹੈਗਾ ਕਿ ਉਹ ਇਕੱਠੇ ਹੈ। ਮੈਂ ਤਾਂ ਇਹ ਕਹਿਣਾ ਸੁਖਬੀਰ ਜੀ ਨੂੰ ਕਿ ਯਾਰ ਲੁਕੋ ਨਾ ਬ੍ਰਦਰ, ਤੁਹਾਡੀ ਲਿਹਾਜ਼ ਪੈ ਗਈ ਹੈ, ਕਹਿ ਦਿਓ ਮੇਰੇ ਤਾਏ ਦਾ ਮੁੰਡਾ ਜਾਂ ਚਾਚੇ ਦਾ ਮੁੰਡਾ, ਪੈ ਗਈ ਹੈ। ਤੁਸੀਂ ਸੀਟ ਛੱਡ ਦਿਓ ਉਹਨਾਂ ਨੂੰ, ਬੇਵਕੂਫ ਕਿਉਂ ਬਣਾ ਰਹੇ ਹੋ ਲੋਕਾਂ ਨੂੰ? ਤੁਹਾਡੀ 2019 ਦੀ ਯਾਰੀ ਹੈ। 2022 ਚ ਮਨਪ੍ਰੀਤ ਬਾਦਲ ਨੇ ਡਿੰਪੀ ਢਿੱਲੋਂ ਦੀ ਸ਼ਰੇਆਮ ਮਦਦ ਕੀਤੀ ਹੈ, ਹਰਦੀਪ ਡਿੰਪੀ ਢਿੱਲੋਂ ਦੀ। ਉਹ ਨਾਲ ਸੀਗੇ ਇਕੱਠੇ। ਮੈਂ ਤਾਂ ਹੀ ਤਾਂ ਕਿਹਾ ਸੀ ਬਾਦਲ ਸਾਰੇ ਹਰਾ ਦਿਓ, ਯਾਦ ਹੋਣਾ ਹੈ, ਕਿਉਂਕਿ ਇਕੱਠੇ। ਤਾਂ ਹੀ ਤਾਂ ਸਰੂਪ ਸਿੰਘ ਨੇ ਕਿਹਾ ਸੀ ਕੋਈ ਨਵੀਂ ਗੱਲ ਨਹੀਂ ਹੈ। ਉਹ ਤਾਂ ਚਲੋ ਡਿੰਪੀ ਜੀ ਤਾਂ ਅੱਜ ਇਹ ਗੱਲ ਦੱਸਦੇ because ਉਹਨਾਂ ਨੇ ਜਾਣਾ ਸੀ, ਅਦਰਵਾਈਜ਼ ਇਹ ਤਾਂ ਪੁਰਾਣੀ ਗੱਲ ਹੈ। ਔਰ ਡਿੰਪੀ ਜੀ ਨੂੰ ਤਾਂ ਪਤਾ ਵੀ ਲਿਹਾਜ਼ ਹੈ ਵੀ ਮੇਰੀ ਤੁਹਾਡੀ ਮਦਦ ਦੀ ਉਹਨਾਂ ਨੇ ਅਕਾਲੀ ਦਲ ਦੀ ਮਦਦ ਕੀਤੀ ਕਾਂਗਰਸ ਚ ਹੁੰਦਿਆਂ ਗਿੱਦੜਬਾਹਾ 'ਚ। ਜਾਂ ਤਾਂ ਸੀਟ ਛੱਡ ਦੇਣ ਤੇ ਜਾਂ ਫਿਰ ਭਰਾ ਨੂੰ ਤੇ ਜਾਂ ਉਹਨੂੰ ਅਕਾਲੀ ਦਲ ਚ ਰਹਿ ਜਾਣ ਤੇ ਜਾਂ ਫਿਰ ਆਪ ਲੜ ਲੈਣ। ਸੋ ਮੇਰੇ ਕਹਿਣ ਦਾ ਮਤਲਬ ਲੋਕ ਨਾ ਯਾਰ ਸੱਚ ਸੁਣਨਾ ਪਸੰਦ ਕਰਦੇ ਹੈ।
ਮਨਪ੍ਰੀਤ ਬਾਦਲ।
ਕੈਪਟਨ ਅਮਰਿੰਦਰ ਸਿੰਘ ਜਿਹੋ ਜਿਹਾ ਵੀ ਸੀ, ਬੜੀਆਂ ਉਹਦੇ ਚ ਐਬ ਸਨ, ਉਹਨਾਂ 'ਚ ਬੜੀ ਕੁਝ ਨਹੀਂ ਲੋਕਾਂ ਨੂੰ ਮਿਲੇ, ਬੜੀਆਂ ਗਲਤੀਆਂ ਕੀਤੀਆਂ, ਬਾਦਲ ਵਾਲੇ ਨਾਲ ਰਲੇ ਵੇ ਸਨ, ਲੋਕਾਂ ਨੂੰ ਤਾਂ ਪਤਾ ਹੀ ਸੀ ਜਾਂ ਹੋਰ ਕੋਈ ਗੱਲ ਸੀ। ਲੇਕਿਨ ਇੱਕ ਕੰਮ ਦੀ ਗੱਲ ਹੈਗੀ, ਉਹ ਰੂਸਾਂ ਨਾਲ ਉਹਨਾਂ ਦੀ ਲਿਹਾਜ਼ ਸੀ, ਉਹ ਕੀ ਸੀਤਾਫਲ ਚੀਕੂ, ਲੇਕਿਨ ਉਹ ਜਨਤਾ ਇਸ ਗੱਲ ਤੇ ਕੋਈ ਨਿਰਾਸ਼ ਨਹੀਂ ਸੀ। ਨਹੀਂ ਤਾਂ ਬਗਾਨਾ ਬੰਦਾ ਕੋਈ ਹੋਰ ਜਨਾਨੀ ਰੱਖ ਲੇ ਵਿਆਹ ਤੋਂ ਬਾਅਦ, ਉਹ ਵੀ ਬੁੱਢਾ ਠੇਰਾ ਬੰਦਾ ਹੋਵੇ, ਸੋ ਬਜ਼ੁਰਗ ਤੇ ਖਿਲਾਫ ਅਗਲਾ ਕਹਿੰਦਾ ਯਾਰ ਇਸ ਉਮਰੇ ਨੂੰ ਮਤਲਬ ਕਿ ਉਹਦੇ ਤੇ। ਲੇਕਿਨ ਮਹਾਰਾਜਾ ਅਮਰਿੰਦਰ ਸਿੰਘ ਜੀ ਦੇ ਬਾਰੇ ਉਹ ਕਹਿੰਦੇ ਸੀ ਠੀਕ ਹੈ ਯਾਰ, ਜੇ ਕੋਈ ਕੰਮ ਕਰਦਾ ਵੀ ਬੰਦਾ ਸ਼ਰੇਆਮ ਕਰ ਰਿਹਾ।
ਪਰ ਉਸ ਵਕਤ ਤੁਸੀਂ ਵੀ ਖਿਲਾਫ ਖੜੇ ਸੀ ਉਹਨਾਂ ਦੇ।
ਵੀ ਯਾਰ ਮੈਂ ਤਾਂ ਖਿਲਾਫ ਹੈ, ਪਰ ਮੈਂ ਇਸ ਗੱਲ ਕਰਕੇ ਤਾਂ ਨਹੀਂ ਖਿਲਾਫ ਸੀ ਵੀ ਉਹਨਾਂ ਕੋਲੇ ਰੂਸਾ ਆਂਟੀ ਕਿਉਂ ਹੈ। ਮੈਂ ਤਾਂ ਇਸ ਕਰਕੇ ਖਿਲਾਫ ਸੀ ਵੀ ਹੋਰ ਗੱਲਾਂ ਕਰਕੇ ਵੀ ਪੰਜਾਬ ਦਾ ਬੇੜਾ ਗਰਕ ਕਰਤਾ ਉਹਨਾਂ ਨੇ।
ਮਨਪ੍ਰੀਤ ਬਾਦਲ, ਉਹਨਾਂ ਨੇ ਪ੍ਰੈਸ ਨੋਟ ਕੀਤਾ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਉਹ ਬੀਜੇਪੀ ਦੇ ਵਿੱਚ ਨੇ, ਬੀਜੇਪੀ ਦੇ ਵਿੱਚ ਹੀ ਰਹਿਣਗੇ ਤੇ ਉਹਨਾਂ ਦੀ ਉਹੀ ਪਾਰਟੀ ਹੈ।
ਇਹ ਲੋਕਾਂ ਨੇ ਤਾਂ ਸੌਹਾਂ ਖਾਧੀਆਂ ਸੀ, ਕਿਸੇ ਨੇ ਭਗਤ ਸਿੰਘ ਦੀ ਮਿੱਟੀ ਦੀ ਸਹੁੰ ਖਾਧੀ ਸੀ, ਖਟਕੜ ਕਲਾਂ ਜਾ ਕੇ ਮਿੱਟੀ ਚੱਕ ਕੇ ਮੱਥੇ ਨੂੰ ਲਾਈ ਸੀ ਵੀ ਮੈਂ ਤਾਂ ਇਸ ਪੱਗ ਦੀ ਰਾਖੀ ਕਰੂੰਗਾ, ਇਸ ਰੰਗ ਦੀ। ਫਿਰ ਬੀਜੇਪੀ ਕਾਂਗਰਸ 'ਚ ਆ ਗਏ, ਫਿਰ ਕਾਂਗਰਸ ਦੇ ਉਹ ਸੋਹਲੇ ਗਾਏ, ਪਟਕਾ ਹੀ ਨਹੀਂ ਲਾਹਿਆ ਕਦੇ ਉਹਨਾਂ ਨੇ ਆਪਦੇ ਗਲੇ ਚੋਂ। ਕਾਂਗਰਸ ਦਾ ਇਸਤਾ ਪਾਉਂਦੇ ਨਹੀਂ ਸੀ ਉਹ। ਉਹ ਪੰਜੇ ਵਾਲਾ ਹੁਣ ਫੁੱਲ ਵਾਲਾ ਨਹੀਂ ਲਾਉਂਦੇ। ਇਹ ਕੀ ਪਤਾ ਜਿਹਨੂੰ ਕਦੋਂ ਫੁੱਲ ਰਾਜਸਥਾਨ ਫੀਡਰ 'ਚ ਸਿੱਟ ਦੇਣਾ, ਇਹ ਕੋਈ ਪਤਾ ਨਹੀਂ। ਹਾਂ, ਪਰ ਅੱਜ ਦੀ ਡੇਟ 'ਚ ਉਹ ਨਹੀਂ ਆਉਂਦੇ ਮੈਨੂੰ ਲੱਗਦਾ, ਕਿਉਂਕਿ ਉਹਨਾਂ ਨੂੰ ਪਤਾ ਵੀ ਅਕਾਲੀ ਦਲ ਤਹਿਸ ਨਹਿਸ ਹੋ ਗਿਆ ਹੈ। ਜੇ ਅਕਾਲੀ ਦਲ ਖੜਾ ਹੁੰਦਾ ਤੇ ਹੁਣ ਨੂੰ ਦੋਵੇਂ ਭਰਾ ਇਕੱਠੇ ਹੋ ਜਾਂਦੇ।
ਤੁਸੀਂ ਕਿਹਾ
ਕਿਉਂਕਿ ਇਸ ਵਾਰੀ ਵੀ ਬਹੁਤ ਵੱਡੀ ਭੂਮਿਕਾ ਨਿਭਾਈ ਉਹਨਾਂ ਨੇ ਅਲਾਇੰਸ ਕਰਾਉਣ ਦੀ। ਇਸ ਵਾਰੀ ਵੀ ਬਹੁਤ ਵੱਡੀ ਭੂਮਿਕਾ ਸਰਦਾਰ ਮਨਪ੍ਰੀਤ ਸਿੰਘ ਬਾਦਲ ਨੇ ਅਲਾਇੰਸ ਕਰਾਉਣ ਵਾਸਤੇ ਅਕਾਲੀ ਬਹੁਤ ਤਰਲੋ ਮੱਛੀ, ਬਹੁਤ ਤਰਲੋ ਮੱਛੀ।
ਅਲਾਈਅੰਸ ਕਰਾਉਣ ਪਿੱਛੇ ਮਨਪ੍ਰੀਤ ਬਾਦਲ ਸਨ।
ਬਹੁਤ ਤਰਲੋ ਮੱਛੀ। ਉਹ ਇਸੇ ਗੱਲ ਤੇ ਤਾਂ ਉਹ ਤਾਂ ਪਾਸੇ ਪਲਟ ਗਏ। ਉਹਨਾਂ ਨੂੰ ਤਾਂ ਇਹੀ ਹੈ ਹਜੇ ਵੀ, ਅਦਰਵਾਈਜ਼ ਤਾਂ ਉਹਨਾਂ ਨੂੰ ਕੁਝ ਨਹੀਂ ਵਿਖਦਾ। ਉਹਨਾਂ ਨੂੰ ਇਹ ਵੀ ਅਕਾਲੀ ਦਲ ਬੀਜੇਪੀ ਕਦੇ ਨਾ ਕਦੇ ਅਸੀਂ ਅਲਾਇੰਸ ਕਰਾਵਾਂਗੇ। ਸੋ ਹੁਣ ਨਹੀਂ ਉਹ ਕਦੇ ਆਉਂਦੇ ਇਹਦੇ ਚ, ਹੁਣ ਤਾਂ ਪ੍ਰੈਸ ਨੋਟ ਦੇ ਗਏ। ਪਰ ਤੁਸੀਂ ਦੇਖੋ, ਮਨਪ੍ਰੀਤ ਬਾਦਲ ਤੇ ਇਲਜ਼ਾਮਾਤ ਲੱਗਦੇ ਸੀ ਜਦੋਂ ਇਲੈਕਸ਼ਨ ਲੜੇ ਸੀ ਇਹ ਹਰਸਿਮਰਤ, ਉਹ ਕਹਿੰਦੇ ਸੀ ਅਖੀਰ ਤੇ ਇਹਨਾਂ ਨੇ ਗੰਢ ਤੁੱਪ ਕਰ ਲਈ ਸੀ ਤੇ ਢਿੱਲੇ ਪੈ ਗਏ ਸਨ। ਫਿਰ ਉਹਨਾਂ ਨੇ ਆਪ ਸਹੁੰਆਂ ਖਾਧੀਆਂ ਕਿ ਨਹੀਂ, ਮੈਂ ਢਿੱਲਾ ਨਹੀਂ ਪਿਆ। ਸਟੇਜਾਂ ਤੇ ਮੈਨੂੰ ਲੋਕ ਕਹਿੰਦੇ ਵੀ ਇਹਨੇ ਸਮਧੀ ਕਰ ਲਈ ਹੈ, ਬਾਲਾਸਰ ਵਾਲੀ ਜ਼ਮੀਨ ਲੈ ਲਈ ਹੈ। ਫਿਰ 2019 ਰਾਜੇ ਵੜਿੰਗ ਦੀ ਚੋਣ, ਰਾਜਾ ਵੜਿੰਗ ਬਠਿੰਡਿਓਂ ਹਾਰ ਗਿਆ। ਉਹ ਹੁਣ ਤੁਹਾਡੇ ਸਾਹਮਣੇ ਉਦੋਂ ਸਰੂਪ ਸਿੰਗਲੇ ਨੇ ਵੀ ਕਿਹਾ, ਹੁਣ ਡਿੰਪੀ ਢਿੱਲੋਂ ਨੇ ਵੀ ਕਿਹਾ ਵੀ ਸਮਧੀ ਉਦੋਂ ਦੀ ਹੈ, 2019 ਦੀ ਹੈ, ਮੇਰੀਆਂ ਵੋਟਾਂ ਵਾਲੇ। ਸੋ ਹੁਣ 2022 ਚ ਵੀ ਉਹਦਾ ਇਕੱਠਾ ਇੱਕ ਕਲਿੱਕ ਹੈਗਾ। ਇਹੋ ਜਿਹੇ ਬੰਦਿਆਂ ਦਾ ਕੀ ਕਿਰਦਾਰ ਹੈ ਜਿਨ੍ਹਾਂ ਨੇ ਕੋਈ ਪਾਰਟੀ ਨਾ ਛੱਡੀ ਹੋਵੇ? ਅਕਾਲੀ ਦਲ 'ਚ ਰਹਿ ਗਏ, ਫਿਰ ਆਪਣੀ ਪਾਰਟੀ ਬਣਾ ਲਈ, ਫਿਰ ਕਾਂਗਰਸ, ਹੁਣ ਬੀਜੇਪੀ, ਕੋਈ ਪਾਰਟੀ ਬਚੀ ਹੈ?
ਤੁਸੀਂ ਕਿਹਾ ਰੋਚਕ ਮੁਕਾਬਲੇ ਤੁਸੀਂ ਖੇਡਣ ਦੇ ਇੰਟਰਸਟ ਰੱਖਦੇ ਹੋ। ਕੀ ਲੱਗਦਾ ਕਿ ਜੇਕਰ ਦੋਵੇਂ ਬਾਦਲ ਮੈਦਾਨ 'ਚ ਆ ਜਾਂਦੇ ਨੇ, ਫਿਰ ਤੁਸੀਂ ਵੀ ਮੈਦਾਨ 'ਚ ਨਿਤਰੋਗੇ?
ਮੈਂ ਤੁਹਾਨੂੰ ਕੀ ਕਿਹਾ ਕਿ ਜਿਹੜੇ ਇੰਟਰਸਟਿੰਗ ਮੁਕਾਬਲੇ ਹੋਣਗੇ ਜ਼ਿੰਦਗੀ ਦੇ, ਪੋਲਿਟਿਕਸ ਦੇ, ਉਹ ਮੈਨੂੰ ਖੇਡਣ ਦੀ ਆਦਤ ਹੈ। ਸੋ 100% ਜੇ ਇੰਟਰਸਟਿੰਗ ਮੁਕਾਬਲਾ ਹੋਇਆ ਤਾਂ ਰਾਜਾ ਵੜਿੰਗ ਜ਼ਰੂਰ ਖੇਡਦਾ ਉਹ ਮੁਕਾਬਲਾ। ਇਹ ਪਤਾ ਨਹੀਂ ਕੀ ਹੋਣਾ, ਬਟ ਉਹ ਇੰਟਰਸਟਿੰਗ ਮੁਕਾਬਲੇ ਜ਼ਰੂਰ ਖੇਡਦਾ ਹੈ।
ਅੱਜ ਸੁੰਦਰ ਸ਼ਾਮ ਅਰੋੜਾ ਦੀ ਘਰ ਵਾਪਸੀ ਹੋਈ ਹੈ, ਕਿਸ ਤਰ੍ਹਾਂ ਨਾਲ ਦੇਖਦੇ ਹੋ? ਕਿ ਲੱਗਦਾ ਮਜ਼ਬੂਤੀ ਆਉਣ ਵਾਲੇ ਸਮੇਂ ਦੇ ਵਿੱਚ ਹੁਸ਼ਿਆਰਪੁਰ ਸਾਈਡ ਤੋਂ, ਦੁਆਬੇ ਸਾਈਡ ਤੋਂ ਮਿਲੂਗੀ?
ਪਤਾ ਨਹੀਂ ਯਾਰ, ਇਹ ਤਾਂ ਹੁਣ, ਬਟ ਹਾਂ, ਲੋਕਾਂ ਨੇ ਰੁਖ ਕੀਤਾ ਕਾਂਗਰਸ ਦੇ ਵੱਲ। ਕਾਫੀ ਲੋਕ ਜਿਹੜੇ ਗਏ ਸੀ, ਉਹਨਾਂ ਨੂੰ ਇਹ ਲੱਗਿਆ ਵੀ ਇਹੀ ਪਾਰਟੀ ਚੰਗੀ ਪਾਰਟੀ ਹੈ। ਉਹ ਕਾਫੀ ਦਿਨ ਪਹਿਲਾਂ ਉਹ ਜੁਆਇਨ ਕਰ ਗਏ, ਮੇਰੇ ਖਿਆਲ ਉਹਨਾਂ ਨੇ ਜੁਆਇਨ ਕਰ ਲਿਆ ਸੀ, ਦਵਿੰਦਰ ਯਾਦਵ ਜੀ ਨੇ ਉਹਨਾਂ ਨੂੰ ਦਿੱਲੀ ਜੁਆਇਨ ਕਰਾਇਆ ਤੇ ਅਸੀਂ ਅੱਜ ਫਾਰਮਲੀ ਮੈਂ ਤੇ ਬਾਜਵਾ ਸਾਹਿਬ ਨੇ ਉਹਨਾਂ ਨੂੰ welcome ਕੀਤਾ ਹੈ।
ਵੜਿੰਗ ਸਾਹਿਬ, ਤੁਸੀਂ ਸਟੇਜਾਂ ਦੇ ਉੱਤੇ ਸ਼ਰੇਆਮ ਕਿਹਾ ਸੀਗਾ ਕਿ ਜਿਹੜੇ ਇਸ ਵਕਤ ਚਲੇ ਗਏ ਨੇ, ਜੋ ਪਾਰਟੀ ਨੂੰ ਛੱਡ ਗਏ ਨੇ, ਉਹਨਾਂ ਨੂੰ ਵਾਪਸੀ ਨਹੀਂ ਲਿਆਂਦਾ ਜਾਵੇਗਾ। ਤਾਂ ਫਿਰ ਇੱਕ ਇੱਕ ਕਰਕੇ ਸਾਰਿਆਂ ਦੀ ਵਾਪਸੀ, ਪਹਿਲਾਂ ਬਲਬੀਰ ਸਿੱਧੂ ਉਹਨਾਂ ਦੀ ਹੋਈ, ਫਿਰ ਗੁਰਪ੍ਰੀਤ ਕਾਂਗੜ ਉਹਨਾਂ ਦੀ ਹੋਈ, ਰਾਜਕੁਮਾਰ ਵੇਰਕਾ ਦੀ ਵਾਪਸੀ ਹੋਈ ਤੇ ਹੁਣ ਸੁੰਦਰ ਸ਼ਾਮ ਅਰੋੜਾ ਦੀ।
ਹਾਂ ਯਾਰ, ਮੈਂ ਕਿਹਾ ਸੀਗਾ, ਬਿਲਕੁਲ ਮੈਂ ਤੁਹਾਡੇ ਨਾਲ ਸਹਿਮਤ ਹੈ ਔਰ ਮੈਂ ਇਸ ਗੱਲ ਤੇ ਖੜਾ ਨਹੀਂ ਹੋ ਸਕਿਆ। ਮੈਂ ਤੁਹਾਨੂੰ ਦੱਸਾਂ, ਕਿਉਂਕਿ ਪਾਰਟੀ ਤੁਹਾਡੇ ਨਾਲੋਂ, ਇੰਡੀਵਿਜੂਅਲ ਨਾਲੋਂ ਵੱਡੀ ਹੁੰਦੀ ਹੈ। ਮੇਰੀ ਜੋ ਮੈਂ ਕਿਹਾ ਸੀ, ਮੈਂ ਉਹ ਗੱਲ ਮੰਨਦਾ ਵੀ ਉਹ ਮੈਂ ਗੱਲ ਕਹੀ ਸੀ। ਮੈਂ ਆਪਦੇ ਹਾਵ ਭਾਵ ਦਿੱਲੀ ਨੂੰ ਦੱਸ ਦਿੰਦਾ, ਬਟ ਅਲਟੀਮੇਟਲੀ ਪਾਰਟੀ ਜਿਹੜੀ ਹਾਈ ਕਮਾਂਡ ਹੈ, they have to decide. ਤੇ ਜਦੋਂ ਕੋਈ ਉਹ ਚੀਜ਼ ਡਿਸਾਈਡ ਕਰ ਲੈਂਦੇ ਹੈ, ਪ੍ਰਧਾਨ ਨੂੰ ਉਹਨਾਂ ਦੇ ਸਾਹਮਣੇ, ਉਸ ਗੱਲ ਦੇ ਸਾਹਮਣੇ ਸਿਰ ਝੁਕਾਉਣਾ ਪੈਂਦਾ, because I'm a disciplined ਆਦਮੀ। ਹਾਂ, ਮੈਂ ਆਪਦੇ ਵਿਊਜ਼ ਜਿਹੜੇ ਹੈ ਉਹਨਾਂ ਨੂੰ ਦੇ ਦਿੰਦਾ, ਕਿਉਂਕਿ ਮੈਨੂੰ ਇਹ ਲੱਗਦਾ ਯਾਰ ਕਿ ਨਵੇਂ ਲੋਕਾਂ ਨੂੰ ਮੌਕਾ ਬਹੁਤ ਦੇਣਾ ਚਾਹੀਦਾ ਹੈ। ਰਾਹੁਲ ਜੀ ਨੂੰ ਵੀ ਮੈਂ ਕਿਹਾ ਕਿ 60% ਜਿਹੜੇ ਨਵੇਂ ਲੋਕ, ਨਵੀਂ ਪੀੜ੍ਹੀ, ਸਾਡਾ ਯੰਗ ਨੇਸ਼ਨ ਹੈ, ਲੋਕ ਉਮੀਦ ਕਰਦੇ ਹੈ। ਹੁਣ 60 ਸਾਲ ਦੇ, 70 ਸਾਲ ਦੇ ਬੰਦੇ ਨੂੰ ਅੱਜ, ਕਿਉਂਕਿ ਜਿਹੜੇ ਪੁਰਾਣੇ ਚੱਲੇ ਆ ਰਹੇ ਹੈ, ਠੀਕ ਹੈ, ਮੈਨੂੰ ਲੱਗਦਾ ਹੁਣ ਨਵੀਆਂ ਸੀਟਾਂ ਜਿੱਥੇ ਖਾਲੀ ਪਈਆਂ ਸਾਡੇ ਕੋਲੇ ਸੀਟਸ, ਜਾਂ ਸਾਨੂੰ ਨਵੇਂ ਮੁੰਡਿਆਂ ਨੂੰ ਮੌਕਾ ਦੇਣਾ ਚਾਹੀਦਾ, ਨਵੀਆਂ ਕੁੜੀਆਂ ਨੂੰ ਮੌਕਾ ਦੇਣਾ ਚਾਹੀਦਾ। ਅੱਜ ਕੱਲ ਨਵੇਂ ਲੋਕਾਂ ਦਾ ਜ਼ਮਾਨਾ ਹੈ।
Amarinder Singh Raja Warring ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਪੂਰੀ ਸਿਆਸਤ ਦੇ ਉੱਤੇ ਸਮੀਕਰਨ ਜਿਹੜੇ ਆ ਉਹ ਦਰਸਾਏ ਨੇ ਤੇ ਫਿਲਹਾਲ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਦਾ ਕੀ ਰੁਖ ਰਹਿੰਦਾ ਹੈ, ਇਸ ਦੀ ਤਸਵੀਰ ਦੇਖਣ ਯੋਗ ਰਹੇਗੀ। ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਚੰਡੀਗੜ੍ਹ, Daily Post Punjab Haryana Himachal.